ਪਿੰਡ ਸੰਗਤਪੁਰ ਸੋਢੀਆਂ ਦੇ ਖੇਡ ਮੈਦਾਨ ਦਾ ਕਰੀਬ 48 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਨੀਕਰਨ ਕੀਤਾ ਜਾ ਰਿਹਾ ਹੈ। ਇਹ ਪ੍ਰਗਟਾਵਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸੰਗਤਪੁਰ ਸੋਢੀਆਂ ਵਿਖੇ ਇੱਕ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਕੀਤਾ। ਇਸ ਤੋਂ ਪਹਿਲਾਂ ਖੇਡ ਮੈਦਾਨ ਦਾ ਕੰਮ ਸ਼ੁਰੂ ਕਰਵਾਇਆ ਗਿਆ।
ਅੱਜ ਅਸੀਂ ਪਿੰਡ ਸੰਗਤਪੁਰ ਸੋਢੀਆਂ, ਬਲਾਕ ਸਰਹਿੰਦ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਹ ਅਹਿਮ ਪਿੰਡ ਹੈ ਔਰ ਬੜਾ ਖੁਸ਼ੀ ਦਾ ਮਕਾਮ ਅੱਜ ਕਿ ਸਾਡਾ ਜਿਹੜਾ ਗਰਾਊਂਡ ਹੈ, ਵੈਸੇ 5.5 ਕਿੱਲੇ ਚ ਪਹਿਲਾਂ ਵੀ ਹੈਗਾ, ਲੇਕਿਨ ਇਹ 'ਚ ਕੋਈ ਸਹੂਲਤਾਂ ਨਹੀਂ ਸੀ। ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਇਹ ਜਿਹੜਾ ਗਰਾਊਂਡ ਬਣਨ ਜਾ ਰਿਹਾ 47,54,000 ਰੁਪਏ ਦਾ। ਸੋ ਮੈਂ ਸਾਰੇ ਨਗਰ ਨੂੰ ਵਧਾਈ ਦਿੰਦਾ, ਪੰਚਾਇਤ ਨੂੰ ਵਧਾਈ ਦਿੰਦਾ, ਹਲਕੇ ਦੇ ਲੋਕਾਂ ਨੂੰ ਵਧਾਈ ਦਿੰਦਾ, ਸਾਡੇ ਸਰਪੰਚ ਸਾਹਿਬਾਨ ਹਲਕੇ ਤੋਂ ਆਏ ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਇਹ ਗਰਾਊਂਡ ਬੜਾ ਅਹਿਮ ਸੀ। ਇਹ ਇੱਕ 5-10 ਪਿੰਡਾਂ ਦੀ ਹੱਬ ਬਣਦਾ ਹੈ ਔਰ ਸਾਡਾ ਪ੍ਰਿੰਸੀਪਲ ਸਾਹਿਬ ਖੜੇ ਆ, ਬਹੁਤ ਵਧੀਆ ਸਕੂਲ ਹੈ। ਸੋ ਇਹ ਜਿਹੜੀ ਸਹੂਲਤ ਹੈ, ਸਕੂਲ ਨੂੰ ਵੀ ਵਿੱਚ ਇਨਕਲੂਡ ਹੋਊ, ਪਿੰਡ ਨੂੰ ਵੀ ਹੋਊ, ਆਲੇ ਦੁਆਲੇ ਜਿਹੜੇ ਨਾਲ ਦੇ ਪਿੰਡਾਂ ਉਹਨਾਂ ਨੂੰ ਵੀ ਹੋਊਗੀ। ਸੋ ਜੋ ਮਾਨ ਸਾਹਿਬ ਕਹਿੰਦੇ ਸੀ ਕਿ ਅਸੀਂ ਬੱਚਿਆਂ ਨੂੰ ਆਪਣੇ ਨੂੰ ਜਿਹੜੇ ਨਸ਼ਿਆਂ ਵਿੱਚ ਹੈ, ਉਹਨਾਂ ਤੋਂ ਨਸ਼ਾ ਛਡਾ ਕੇ ਗਰਾਊਂਡ 'ਚ ਲੈ ਕੇ ਆਉਣਾ, ਉਹ ਸੁਪਨਾ ਪੂਰਾ ਹੁੰਦਾ ਦਿਖ ਰਿਹਾ। ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ। ਇਸ ਪਿੰਡ ਦੇ ਵਿੱਚ ਹੋਰ ਵੀ ਡਿਵੈਲਪਮੈਂਟ ਦੇ ਕੰਮ ਹੋਏ, ਦੋ ਪਾਰਕ ਬਣਾਏ ਅਸੀਂ ਤੇ ਇੱਕ ਮੈਰਿਜ ਪੈਲੇਸ ਸਾਹਮਣੇ ਤੁਸੀਂ ਦੇਖੋਗੇ, 30-35 ਲੱਖ ਨਾਲ ਬਣ ਕੇ ਉਹ ਵੀ ਤਿਆਰ ਹੋ ਰਿਹਾ। ਸੋ ਹਰ ਇੱਕ ਜਿਹੜੀ ਸਹੂਲਤ ਹੈ ਹੁਣ ਇਸ ਪਿੰਡ ਵਿੱਚ ਮੌਜੂਦ ਹੋਊਗੀ। ਪਹਿਲਾਂ ਮੁਹੱਲਾ ਕਲੀਨਿਕ ਵੀ ਇੱਥੇ ਆ ਚੁੱਕਿਆ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ। ਸੋ ਸਾਡੇ ਪਿੰਡ ਹੁਣ ਐਸਾ ਪਿੰਡ ਬਣਨ ਜਾ ਰਿਹਾ ਕਿ ਸਾਰੀਆਂ ਸਹੂਲਤਾਂ ਜਿੱਥੇ ਹੋਣਗੀਆਂ।